ਬਾਰਡਰ ਦੇ ਨਾਲ ਲੱਗਦੇ ਪਿੰਡਾਂ ਵਿੱਚ ਅੱਜ ਆਏ ਹਾਂ, ਜਿੱਥੇ ਪਾਣੀ ਦੀ ਮਾਰ ਕਾਫੀ ਜ਼ਿਆਦਾ ਪੈ ਰਹੀ ਹੈ ਤੇ ਆਮ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਵੀ ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਸ ਪਿੰਡ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ। ਆਮ ਲੋਕ ਜਿਹੜੇ ਨੇ ਕਾਫੀ ਦਿੱਕਤਾਂ ਦਾ ਸਾਹਮਣਾ ਕਰ ਰਹੇ ਨੇ। ਪਰ ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਇਹ ਕਿਹੜਾ ਪਿੰਡ ਹੈਗਾ ਤੇ ਕਿੰਨਾ ਕੁ ਜ਼ਿਆਦਾ ਪਾਣੀ ਹੈ?
ਇਹ ਗਾਹਲੜੀ ਅੱਡਾ ਜੀ, ਲਾਗੇ ਪਿੱਛੇ ਪਿੰਡ ਮੁਗਲਾਣੀ ਚੱਕ ਹੈ, ਪਿੰਡ ਗਾਹਲੜੀ ਹੈ। ਪਾਣੀ ਇੱਥੇ ਕਾਫੀ ਹੈ, ਹਰ ਘਰ 'ਚ ਪਾਣੀ ਹੈ, ਦੁਕਾਨਾਂ 'ਚ, ਘਰ 'ਚ, ਲੋਕਾਂ ਦਾ, ਦੁਕਾਨਦਾਰਾਂ ਦਾ, ਸਾਰਿਆਂ ਦਾ ਕਾਫੀ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ।
ਸਰਪੰਚ ਸਾਹਿਬ, ਪਾਣੀ ਅੱਗੇ ਕੀ ਸਥਿਤੀ ਹੈ? ਇੱਥੇ ਵੀ ਆਪਾਂ ਦੇਖ ਰਹੇ ਹਾਂ ਦੋ ਤੋਂ ਢਾਈ ਫੁੱਟ ਇੱਥੇ ਵੀ ਪਾਣੀ ਆ। ਅੱਗੇ ਕੀ ਸਥਿਤੀ ਪਿੰਡਾਂ ਦੀ?
ਅੱਗੇ ਫੋਨ ਦਾ ਨੈਟਵਰਕ ਬਿਲਕੁਲ ਟੁੱਟ ਚੁੱਕਿਆ, ਅੱਗੇ ਦੀ ਸਥਿਤੀ ਬਾਰੇ ਸਾਨੂੰ ਨਹੀਂ ਜਾਣਾ, ਪਾਣੀ ਕਾਫੀ ਹੈ ਅੱਗੇ।
ਜਿਹੜੇ ਲੋਕ ਨੇ ਉੱਥੋਂ ਦੇ?
ਲੋਕ ਕੰਟੈਕਟ ਹੀ ਨਹੀਂ ਹੈਗਾ ਸਾਡਾ। ਪਾਣੀ ਕਾਫੀ ਹੈ ਕਿਉਂਕਿ ਤੁਸੀਂ ਟੁੱਟ ਚੁੱਕੀ ਹੈ, ਕੋਈ ਸਫਰ ਨਹੀਂ ਹੈਗਾ, ਨਾ ਹੀ ਨੈਟਵਰਕ ਚੱਲ ਰਿਹਾ, ਨਾ ਫੋਨ ਚੱਲ ਰਿਹਾ।
ਬਚਾਅ ਕਾਰਜ ਚੱਲ ਰਹੇ ਆ?
ਬਚਾਓ ਕਾਰਜ ਚੱਲ ਰਿਹਾ। ਇਹ ਆਰਮੀ ਵਾਲੇ ਆਏ ਨੇ, ਬੋਟ ਲੈ ਕੇ ਜਾ ਰਹੇ ਨੇ, ਜਿੰਨੇ ਵੀ ਕੋਈ ਪੇਸ਼ੈਂਟ ਹੈ, ਕੁਝ ਵੀ ਹੈ, ਉਹਨਾਂ ਨੂੰ ਲੈ ਕੇ ਆ ਰਹੇ ਨੇ, ਪੂਰੀ ਤਰ੍ਹਾਂ ਗੁਰਦਾਸਪੁਰ ਤੱਕ ਪਹੁੰਚਾ ਰਹੇ ਨੇ। ਤੇ ਥ੍ਰੀ ਜੈਕ ਲਾਈ ਦਾ ਉਹ ਹੈ ਯੂਨਿਟ ਇਹਨਾਂ ਦੀ ਤਿਬੜੀ ਤੋਂ ਥ੍ਰੀ ਜੈਕ ਲਾਈ।
ਉਹਦਾ ਕੋਈ ਅੰਦਾਜ਼ਾ ਹੋ ਸਕਦਾ ਕਿ ਕਿੰਨਾ ਕੁ ਜ਼ਿਆਦਾ ਪਾਣੀ ਆ ਚੁੱਕਿਆ ਅੱਗੇ, ਕਿੰਨੇ ਫੁੱਟ ਆ ਚੁੱਕਿਆ?
ਪਾਣੀ ਫੁੱਟ ਸਾਡੇ ਇੱਥੇ ਕਾਫੀ ਪੰਜ ਛੇ ਫੁੱਟ ਪਾਣੀ ਹੈ।
ਅੱਗੇ ਅੱਗੇ ਇਸ ਤੋਂ ਵੀ ਜ਼ਿਆਦਾ?
ਅੱਗੇ ਇਸ ਤੋਂ ਜ਼ਿਆਦਾ ਹੋਏਗਾ ਬਿਲਕੁਲ।
ਹੁਣ ਤੁਹਾਡੇ ਪਿੰਡ ਦੀ
ਉਹ ਪਿੰਡ- ਉਹ ਪਿੰਡ ਦਰਿਆ ਦੇ ਬਿਲਕੁਲ ਕੋਲ ਨੇ, ਰਾਵੀ ਦੇ, ਉੱਥੇ ਪਾਣੀ ਜ਼ਿਆਦਾ।
ਤੁਹਾਡੇ ਪਿੰਡ ਦੀ ਹੁਣ ਕੀ ਸਥਿਤੀ, ਮੌਜੂਦਾ ਸਥਿਤੀ?
ਸਾਡੇ ਪਿੰਡ ਥੋੜਾ ਜਿਹਾ ਪਾਣੀ ਘਟਿਆ, ਆਪਾਂ ਸਟੇਬਲ ਕਹਿ ਲਓ, ਥੋੜਾ ਜਿਹਾ ਪਾਣੀ ਘਟਿਆ ਬਸ, ਕੁਛ ਖਾਸ ਨਹੀਂ।
ਪਾਣੀ ਮਤਲਬ ਲਗਾਤਾਰ ਹੀ ਆ ਰਿਹਾ?
ਪਾਣੀ ਲਗਾਤਾਰ ਆ ਰਿਹਾ, ਲਗਾਤਾਰ ਜੀ।
ਤੇ ਕਿਵੇਂ ਫਿਰ ਰਾਸ਼ਨ ਪਾਣੀ ਦਾ ਜਾਂ ਕਿਵੇਂ ਗੁਜ਼ਾਰਾ ਚੱਲ ਰਿਹਾ?
ਸੰਸਥਾਵਾਂ ਆ ਰਹੀਆਂ ਨੇ, ਆਰਮੀ ਵੀ ਮਦਦ ਕਰ ਰਹੀ ਹੈ ਕਾਫੀ, ਥ੍ਰੀ ਜੈਕ ਲਾਈ ਹੈ ਉਹਨਾਂ ਨੇ, ਲੋਕਾਂ ਦੀ ਇਸ ਇਲਾਕੇ ਦੀ ਕਾਫੀ ਰਫ ਮਦਦ ਕੀਤੀ ਹੈ।
ਤੇ ਪ੍ਰਸ਼ਾਸਨ ਨੇ?
ਪ੍ਰਸ਼ਾਸਨ ਵੀ ਆ ਰਿਹਾ ਜਿੱਥੋਂ ਤੱਕ ਪਹੁੰਚ ਹੋ ਰਹੀ ਹੈ, ਬਾਕੀ ਅੱਗੇ ਪਾਣੀ ਹੈ, ਨਹੀਂ ਜਾ ਸਕਦੇ, ਰਸਤਾ ਬੰਦ ਹੈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਮੰਗ ਕਰਦੇ ਹੋਏ ਵੀ ਗਰੀਬਾਂ ਦੀ ਲੰਗਰ ਵਗੈਰਾ, ਖਾਣ ਪੀਣ ਦੀ ਮਦਦ ਕੀਤੀ ਜਾਏ। ਫਿਲਹਾਲ ਤੇ ਖਾਣ ਪੀਣ ਦੀ ਮਦਦ ਹੋ ਜਾਏ, ਬਾਕੀ ਤੇ ਬਾਅਦ ਚ ਹੀ ਦੇਖਾਂਗੇ ਪਾਣੀ ਮੁੱਕਣ ਤੋਂ ਬਾਅਦ।
ਸਰਪੰਚ ਸਾਹਿਬ, ਬਾਰਡਰ ਏਰੀਆ ਹੈਗਾ, ਲਗਾਤਾਰ ਪਾਣੀ ਦੀ ਮਾਰ ਪੈਂਦੀ ਹੈ, ਪੈਰਾਂ ਤੇ ਆ ਸਕਦਾ ਇਹ ਜਿ- ਜਿਵੇਂ ਅ, ਤੇਈ ਚ ਵੀ ਜਾਂ ਉਸ ਤੋਂ ਪਹਿਲਾਂ?
ਜਿੰਨਾ ਨੁਕਸਾਨ ਹੋ ਚੁੱਕਿਆ, ਕਮ ਸੇ ਕਮ ਪੰਜ ਸੱਤ ਸਾਲ ਪਿੱਛੇ ਹੋ ਗਏ ਲੋਕ।
ਕਿਉਂਕਿ ਘਰਾਂ ਦਾ ਨੁਕਸਾਨ,
ਘਰਾਂ ਦਾ ਸਮਾਨ ਦਾ, ਪਰਸਨਲੀ ਦੁਕਾਨਾਂ ਦਾ ਸਮਾਨ ਦਾ ਕਾਫੀ ਨੁਕਸਾਨ ਹੋ ਗਿਆ ਲੋਕਾਂ ਦਾ, ਬਹੁਤ ਜ਼ਿਆਦਾ, ਜੋ ਮੇਰੇ ਖਿਆਲ ਦੀ ਭਰਪਾਈ ਨਹੀਂ ਹੋ ਸਕਦੀ।
ਕਿਹੜਾ ਪਿੰਡ ਜੀ ਸਰਪੰਚ ਸਾਹਿਬ ਇਹ?
ਮੇਰਾ ਮੁਗਲਾਣੀ ਚੱਕ ਜੀ।
ਅੱਗੇ ਹੋਰ ਕਿੰਨੇ ਪਿੰਡ ਨੇ?
ਅੱਗੇ ਕਾਫੀ ਪੰਦਰਾਂ ਵੀਹ ਪਿੰਡ ਨੇ ਅੱਗੇ।
ਸੋ ਮੁਗਲਾਣੀ ਪਿੰਡ ਵਿਖੇ ਆਪਾਂ ਖੜੇ ਹਾਂ, ਬਾਰਡਰ ਏਰੀਆ ਇਹ ਪੈਂਦਾ ਵਾ। ਪਾਣੀ ਤੁਸੀਂ ਹੁਣ ਵੀ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਵਾ। ਖਾਸ ਤੌਰ ਤੇ ਜਿਹੜੇ ਬਜ਼ੁਰਗ ਤੇ ਬੱਚੇ ਆ, ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਸ ਤੋਂ ਇਲਾਵਾ ਜੇ ਆਪਾਂ ਅ, ਨੁਕਸਾਨ ਦੀ ਗੱਲ ਕਰੀਏ ਤਾਂ ਘਰਾਂ ਦਾ ਨੁਕਸਾਨ, ਫਸਲਾਂ ਦਾ ਨੁਕਸਾਨ, ਹਰ ਪਾਸੇ ਇਹਨਾਂ ਨੂੰ ਨੁਕਸਾਨ ਝੇਲਣਾ ਪੈ ਰਿਹਾ ਵਾ। ਹਾਲਾਂਕਿ ਇਹਨਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਪ੍ਰਸ਼ਾਸਨ ਨੂੰ ਚਾਹੀਦਾ ਵਾ ਕਿ ਜਲਦੀ ਤੋਂ ਜਲਦੀ ਜਿਹੜੇ ਆ ਲੋਕਾਂ ਦੀ ਮਦਦ ਕੀਤੀ ਜਾਏ, ਚਾਹੇ ਉਹ ਖਾਣ ਪੀਣ ਦੀ ਹੋਵੇ ਜਾਂ ਜਿਹੜੇ ਲੋਕ ਫਸ ਚੁੱਕੇ ਨੇ ਉਹਨਾਂ ਨੂੰ ਘਰਾਂ ਤੱਕ ਪਹੁੰਚਾਇਆ ਜਾਵੇ। ਸੋ ਜਿਹੜੇ ਹੋਰ ਪਿੰਡਾਂ ਦੇ ਲੋਕ ਨੇ ਜਾਂ ਜਿਹੜੇ ਅ, ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ ਵਿੱਚ ਜਾ ਕੇ ਅੱਗੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀ ਮਦਦ ਦੀ ਜ਼ਰੂਰਤ ਆ ਜਾਂ ਫਿਰ ਉਹਨਾਂ ਦੇ ਇਲਾਕੇ ਦੀ ਕੀ ਸਥਿਤੀ ਹੈ ਮੌਜੂਦਾ।